ਮੋਹਾਲੀ ਵਿਧਾਨ ਸਭਾ ਹਲਕਾ ਦੇ ਅਧੀਨ ਆਉਣ ਵਾਲੇ ਪਿੰਡ ਮਾਣਕਪੁਰ ਕੱਲਰ, ਜਿੱਥੇ ਕਿ ਉੱਥੇ ਦੇ ਸਤਿਕਾਰਯੋਗ ਸਾਬਕਾ ਸਰਪੰਚ ਕਰਮ ਸਿੰਘ ਜੀ ਤੇ ਕਾਲਾ ਮਾਣਕਪੁਰ ਕੱਲਰ ਤੇ ਉੱਥੇ ਕਰਵਾਏ ਗਏ ਬਹੁਤ ਹੀ ਸ਼ਾਨਦਾਰ ਘੋੜੇ ਘੋੜੀਆਂ ਦੇ ਮੁਕਾਬਲੇ, ਜਿਸ ਵਿੱਚ ਭਾਰੀ ਤਾਦਾਦ ਵਿੱਚ ਦਰਸ਼ਕਾਂ ਦੀ ਭੀੜ ਉਮੜੀ। ਅਤੇ ਜਿਹੜੀ ਤਸਵੀਰ ਤੁਹਾਨੂੰ ਅਸੀਂ ਆਪਣੇ ਚੈਨਲ ਤੇ ਦਿਖਾ ਰਹੇ ਹਾਂ, ਸੀਨੀਅਰ ਕਾਂਗਰਸੀ ਲੀਡਰ ਮੋਹਾਲੀ ਪਹਿਲਵਾਨ ਅਮਰਜੀਤ ਸਿੰਘ ਗਿੱਲ ਆਪਣੀ ਟੀਮ ਦੇ ਨਾਲ ਖੇਡ ਮੇਲੇ ਵਿੱਚ ਸ਼ਿਰਕਤ ਕਰਨ ਲਈ ਪਹੁੰਚਦੇ ਹੋਏ। ਤੇ ਜਿਹੜੀ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਪਹਿਲਵਾਨ ਅਮਰਜੀਤ ਸਿੰਘ ਗਿੱਲ ਦੀ ਤਸਵੀਰ ਹੈ, ਜਿਹੜੀ ਕਿ ਅਸੀਂ ਆਪਣੇ ਚੈਨਲ ਤੇ ਤੁਹਾਨੂੰ ਦਿਖਾ ਰਹੇ ਹਾਂ ਕਿ ਖੇਡ ਮੇਲੇ 'ਚ ਪਹੁੰਚੇ ਹੋਏ ਨੇ। ਤੇ ਜਿੱਥੇ ਇਹ ਖੇਡ ਮੇਲੇ ਵਿੱਚ ਪਹੁੰਚਦੇ ਨੇ, ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ ਸੀ ਤੇ ਹੁਣ ਵੀ ਦੱਸ ਰਹੇ ਆ ਕਿ ਖੇਡਾਂ ਨੂੰ ਪ੍ਰਫੁੱਲਿਤ ਕਰਨ ਲਈ ਇਹ ਤਨ, ਮਨ ਅਤੇ ਧਨ ਨਾਲ ਪੂਰੀ ਸੇਵਾ ਕਰਦੇ ਹਨ। ਤੇ ਇੱਥੇ ਵੀ ਇਹਨਾਂ ਨੇ ਗਿਆਰਾਂ ਹਜ਼ਾਰ ਰੁਪਏ ਦੀ ਮਦਦ ਕਰਕੇ ਆਪਣਾ ਯੋਗਦਾਨ ਪਾਇਆ ਤੇ ਖੇਡ ਤੇ ਖਿਡਾਰੀਆਂ ਨੂੰ ਹੌਸਲਾ ਅਫਜ਼ਾਈ ਕੀਤਾ। ਤੁਸੀਂ ਜਿਹੜੀ ਤਸਵੀਰ ਦੇਖ ਰਹੇ ਹੋ, firmedia c ਨਿਊਜ਼ ਚੈਨਲ ਦੇ ਮਾਧਿਅਮ ਤੇ ਦੇਖ ਰਹੇ ਹੋ। ਪਹਿਲਵਾਨ ਅਮਰਜੀਤ ਸਿੰਘ ਗਿੱਲ ਆਪਣੇ ਕਾਫਲੇ ਦੇ ਨਾਲ ਖੇਡ ਪ੍ਰਬੰਧਕਾਂ ਨਾਲ ਮਿਲਦੇ ਹੋਏ। ਤੇ ਤੁਸੀਂ ਦੇਖਦੇ ਰਹੋ firmedia c, ਅਸੀਂ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਖੇਡਾਂ ਤੋਂ ਜੁੜੀਆਂ ਹੋਈਆਂ ਵੀਡੀਓਜ਼, ਖਬਰਾਂ ਸਮੇਂ-ਸਮੇਂ ਤੇ ਦਿਖਾਉਂਦੇ ਰਵਾਂਗੇ। ਤੇ ਪੰਜਾਬ ਦੇ ਨੌਜਵਾਨਾਂ ਤੋਂ ਅਪੀਲ ਵੀ ਕਰਦੇ ਆ ਸਾਡੇ ਚੈਨਲ ਦੀ ਟੀਮ ਕਿ ਤੁਸੀਂ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਧਿਆਨ ਦਿਓ, ਆਪਣਾ ਸਰੀਰ ਤੰਦਰੁਸਤ ਬਣਾਓ ਤੇ ਪੰਜਾਬ ਨੂੰ ਇੱਕ ਵਾਰ ਫਿਰ ਰੰਗਲਾ ਪੰਜਾਬ ਬਣਾਉਣ 'ਚ ਆਪਣਾ ਵੱਡਮੁੱਲਾ ਯੋਗਦਾਨ ਪਾਓ। ਤੇ ਇਹ ਜਿਹੇ ਨੌਜਵਾਨ ਸਦਾ ਇਸ ਤਰ੍ਹਾਂ ਖੇਡਾਂ ਨੂੰ ਪ੍ਰਫੁੱਲਿਤ ਕਰਦੇ ਰਹਿਣ। ਸਾਡਾ ਚੈਨਲ, ਸਾਡੀ ਟੀਮ ਇਹਨਾਂ ਨੂੰ ਵਧਾਈ ਦਿੰਦੀ ਹੈ। ਤੇ ਤੁਸੀਂ ਦੇਖ ਰਹੇ ਹੋ ਪਹਿਲਵਾਨ ਅਮਰਜੀਤ ਸਿੰਘ ਗਿੱਲ ਆਪਣੀ ਟੀਮ ਦੇ ਨਾਲ ਖੇਡ ਮੇਲੇ ਵਿੱਚ, ਜੋ ਕਿ ਹਲਕਾ ਮੋਹਾਲੀ ਦੇ ਪਿੰਡ ਮਾਣਕਪੁਰ ਕੱਲਰ ਵਿਖੇ ਘੋੜੇ ਘੋੜੀਆਂ ਦੇ ਮੁਕਾਬਲੇ ਕਰਵਾਏ ਗਏ ਸਨ, ਸ਼ਾਨਦਾਰ ਮੁਕਾਬਲੇ ਕਰਵਾਏ ਗਏ ਸਨ ਤੇ ਇਸ ਵਿੱਚ ਉਹ ਸ਼ਿਰਕਤ ਕਰਨ ਲਈ ਪਹੁੰਚੇ ਸਨ। ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ firmedia c ਨਿਊਜ਼ ਚੈਨਲ ਦੇ ਮਾਧਿਅਮ ਤੇ। ਤੇ ਤੁਸੀਂ ਦੇਖਦੇ ਰਹੋ, ਅਸੀਂ ਤੁਹਾਨੂੰ ਮੁਕਾਬਲੇ ਵੀ ਦਿਖਾਵਾਂਗੇ ਕਿਸ ਤਰ੍ਹਾਂ ਦੇ ਵਧੀਆ ਵਧੀਆ ਨਸਲ ਦੇ ਘੋੜੇ ਘੋੜੀਆਂ ਮੁਕਾਬਲੇ ਵਿੱਚ ਪਹੁੰਚੇ ਸਨ। ਤੇ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, firmedia c ਨਿਊਜ਼ ਚੈਨਲ ਰਾਹੀਂ ਵੇਖ ਰਹੇ ਹੋ।
ਸਰਪੰਚ ਬਾਈ ਕਾਲੇ ਹੋਣੀ, ਬਾਈ ਰੂਪੇ ਹੋਣੀ ਤੇ ਜਗਵੀਰ ਹੋਣੀ। ਵੀਰੋ ਦੇਖਦੇ ਬਾਈ ਜੀ ਮੂਹਰੇ ਟਰੈਕ ਦੇ ਮੂਹਰੇ ਲਾਈਨ ਦੇ ਪਰੇ ਹੋ ਜਾਓ ਬਾਈ ਜੀ, ਲਾਈਨ ਦੇ ਪਰੇ ਹੋ ਜਾਓ। ਬਾਦਸ਼ਾਹ ਆਉਂਦਾ ਬਾਈ ਜੀ, ਬਾਦਸ਼ਾਹ ਬਿੱਲੂ ਭੈਣੀ ਰੋੜਾ, ਜਗਪ੍ਰੀਤ ਭੈਣੀ ਰੋੜਾ। ਦੇਖਦੇ ਆ ਅੱਪ ਚੌਵੀ ਸੈਕਿੰਡ ਬਾਰਾਂ ਪੁਆਇੰਟ ਆ ਬਾਈ ਜੀ ਸਮਾਂ, ਚੌਵੀ ਬਾਰਾਂ। ਮਾਰੀ ਤਾਂ ਵੀਰਾ ਛੋਟਿਆ ਦੋਨੇ ਘੜੀਆਂ ਤੇ ਇੱਕੋ ਜਿੰਨਾ ਸਮਾਂ। ਇਹ ਭੱਜ ਗਿਆ ਬਾਈ ਜੀ ਬਾਦਸ਼ਾਹ, ਇਹ ਬਾਦਸ਼ਾਹ ਭੱਜ ਗਿਆ ਬਾਈ ਜੀ ਬਾਦਸ਼ਾਹ। ਛੋਟੇ ਵੀਰ ਘੋੜੇ ਵਾਲੇ ਵੀਰਾਂ, ਤੁਸੀਂ ਲਾਈਨ ਦੇ ਮੂਹਰੇ ਕਾਹਤੋਂ ਖੜਦੇ ਹੋ ਯਾਰ? ਇਹੋ ਜਿਹੀ ਗਲਤੀ ਨਾ ਕਰੋ ਬਾਈ ਜੀ, ਕੋਈ ਜਾਣ ਬੁੱਝ ਕੇ ਸ਼ਰਾਰਤ ਨਾ ਕਰੋ। ਸਤਨਾਮ ਲਾਈਨ ਦੇ, ਨਾਮਪੁਰੀਆ ਲਾਈਨ ਦੇ ਪੂਰੇ ਪਰੇ ਕਰਾਓ ਬਾਈ ਜੀ। ਇਹੋ ਜਿਹੀ ਗਲਤੀ ਨਾ ਕਰੋ, ਪ੍ਰਮਾਤਮਾ ਵੱਡੀ ਸਜ਼ਾ ਦਊਗਾ। ਤੇ ਵੀਰ ਹੋਣੀ ਵੀ ਨਖਰੇ ਦੇ ਨਾਲ ਆਏ ਆ। ਨਖਰੇ ਦਾ ਮੁੱਲ ਕੋਈ ਨਹੀਂ ਬਾਈ ਜੀ, ਜੇ ਘੋੜੇ 'ਚ ਤੇ ਘੋੜੀ 'ਚ ਨਖਰਾ ਹੀ ਨਾ ਹੋਵੇ ਫਿਰ ਉਹ ਘੋੜਾ ਨਹੀਂ ਹੁੰਦਾ। ਤੇ ਗੱਲ ਵੱਡੀ ਆ ਫਤਿਹ ਨੂਰਾ, ਪ੍ਰਮਾਤਮਾ ਨੇ ਵਾਕਈ ਬਾਈ ਜੀ ਨਜ਼ਰਾਂ ਤੋਂ ਬਚਾ ਕੇ ਰੱਖੇ। ਰੱਬ ਨੇ ਦਿੱਤਾ ਸੀ, ਰੱਬ ਲੈ ਗਿਆ ਨੂਰੇ ਨੂੰ ਤੇ ਉਹਦਾ ਬੱਚਾ ਫਤਿਹ ਨੂਰਾ ਦੇ ਗਿਆ। ਪ੍ਰਮਾਤਮਾ ਪਤਾ ਨਹੀਂ ਕਿਹੜਿਆਂ ਰੰਗਾਂ 'ਚ ਰਾਜੀ ਆ। ਤੇ ਦੇਖਦੇ ਆ ਸਟੇਜ ਤੇ ਬੈਠੀਆਂ ਹੋਈਆਂ ਸਤਿਕਾਰਯੋਗ ਸ਼ਖਸੀਅਤਾਂ, ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਵੀ ਕੈਮਰੇ ਕੱਢ ਲਏ ਆ। ਘੋੜਾ ਸਾਊ ਹੀ ਬਹੁਤਾ ਵਾ, ਇੱਕ ਅੱਧਾ ਤਾਂ ਲੱਤਾਂ ਵੀ ਨਹੀਂ ਕਿਸੇ ਦੇ ਛੱਡਿਆ। ਸੋ ਥੋੜਾ ਜਿਹਾ ਪਿੱਛੇ ਨੂੰ ਰਹੋ ਕਿਤੇ ਗੱਲਾਂ ਬਾਤਾਂ। ਹੀਰਾ ਛੋਟੇ ਵੀਰ ਮਡਿਆਣੀ ਵਾਲੇ ਜੌਲ ਹੋਣਾ ਦਾ ਘੋੜਾ ਲਿਆਓ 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 ਬਾਈ ਜੀ। ਕਿਆ ਬਾਤ ਆ, ਕਿਆ ਬਾਤ ਆ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਵੀਰੋ। ਇਹ ਮਾਲਕ ਆ ਜਿਹੜਾ ਸ਼ੋਆਂ ਦੇ ਵਿੱਚ ਜਿਵੇਂ ਨੂਰੇ ਦੀ ਗੱਲ ਚੱਲਦੀ ਆ ਤੇ ਐਵੇਂ ਜਿਵੇਂ ਬੁਲੰਦ ਦੀਆਂ ਗੱਲਾਂ ਹੁੰਦੀਆਂ ਨੇ, ਇਹ ਵੱਡਾ ਸਤਿਕਾਰ ਆ ਜਗਪ੍ਰੀਤ ਭੈਣੀ ਰੋਡ ਵਾਲਾ। ਸੋ ਵੱਡਾ ਧੰਨਵਾਦ ਆ। ਤੇ ਇਧਰੋਂ ਕਾਕਾ ਦਮਹੇੜੀ ਵਾਲਾ ਵੀ ਆ ਗਿਆ ਤੇ ਦੇਖਦੇ ਆ ਕਾਰਤੂਸ ਕਿੱਥੇ ਹਜੇ ਖੜਾ ਵਾ, ਉਹ ਦੇਖ ਲੈਣ ਦੇ, ਤੇ ਕਿੱਥੇ ਕੁ ਖੜਾ ਉਹ ਦੇਖ ਲੈਣ। ਹਾਂ ਜੱਗੀ, ਕਾਰਤੂਸ ਆਉਂਦਾ? ਅੱਛਾ, ਹਜੇ ਡਿਫੈਂਡਰ ਦੇ ਕੋਲੇ ਖੜਾਇਆ ਹੋਇਆ ਵਾ। ਜੱਗੀ ਨੇ ਵੀ ਬੜੇ ਕਾਰਨਾਮੇ ਕੀਤੇ ਹੋਏ ਆ ਕੈਨੇਡਾ ਦੇ ਵਿੱਚ, ਪਹਾੜਾਂ ਦੇ ਉੱਤੇ ਗੱਡੀਆਂ ਕਿਵੇਂ ਕਿਵੇਂ ਮੇਰੇ।